ਕੀ ਨਾਮ ਹੈ ਬਾਈ ਜੀ ਤੁਹਾਡਾ?
ਸੁਖਵਿੰਦਰ ਸਿੰਘ ਜੀ।
ਰਵਿੰਦਰ ਸਿੰਘ ਜੀ, ਕੀ ਕੰਮ ਕਰਦੇ ਹੋ ਤੁਸੀਂ?
ਸੁਖ ਸੁਖਵਿੰਦਰ ਸਿੰਘ।
ਹਾਂਜੀ, ਸੁਖਵਿੰਦਰ ਸਿੰਘ, ਕੀ ਕੰਮ ਕਰਦੇ ਹੋ ਤੁਸੀਂ?
ਸੁਖਵਿੰਦਰ ਸਿੰਘ। ਮਿਸਤਰੀ ਨੂੰ ਲੱਗੇ ਬਾਈ।
ਤੇ ਕੀ ਹਾਦਸਾ ਹੋਇਆ ਤੁਹਾਡੇ ਨਾਲ?
ਬਸ ਮਾਲਕ ਨੂੰ ਪਤਾ।
ਕੀ ਕੰਮ ਕੀ ਕਰਦੇ ਸੀ ਪਏ ਸੀ ਤੁਸੀਂ ਉਸ ਟਾਈਮ?
ਉਹ ਛਿੱਲੇ ਟੱਪ ਹੁੰਦੇ ਸੀਗੇ, ਬਸ ਛੱਤ ਕਰਤੀ ਪੂਰੀ, ਸਾਰਾ ਕੁਛ ਸੈੱਟ ਸੀਗਾ।
ਅੱਛਾ ਜੀ, ਤੇ ਕਿੰਨੇ ਜਣੇ ਜ਼ਖਮੀ ਹੋਏ ਤੁਹਾਡੇ?
ਪੰਜ ਜਣੇ।
ਪੰਜ ਜਣੇ। ਕੌਣ ਕੌਣ ਨੇ?
ਆਹੀ ਬੰਦੇ ਦੋ ਤੇ ਗਾਹ ਲੁਧਿਆਣੇ ਭੇਜਤੇ,
ਤੇ ਉਹ ਜਿਨ੍ਹਾਂ ਦੀ ਛੱਤ ਪਾਉਂਦੇ ਸੀ ਉਹ
ਉਹ ਲੁਧਿਆਣੇ ਗਏ।
ਉਹਨਾਂ ਦੇ ਵੀ ਸੱਟਾਂ ਵੱਜੀਆਂ?
ਹਾਂ ਜੀ ਹਾਂ।
ਕਿੰਨੀਆਂ ਕੁ ਸੱਟਾਂ ਉਹਨਾਂ ਦੇ?
ਪਤਾ ਨਹੀਂ ਸਾਨੂੰ ਤਾਂ ਥੱਲੋਂ ਕੱਢਿਆ ਸਾਨੂੰ ਤਾਂ।
ਉਹ ਦੋ ਜਣਿਆਂ ਨੂੰ ਜਾਣਦੇ ਹੋ ਤੁਸੀਂ, ਨਾਂ ਕੀ ਆ ਉਹਨਾਂ ਦੇ?
ਨਗਦ ਦਾ ਚਰਨਾ, ਦੂਜਾ ਕੌਣ ਸੀ ਉਹ?
ਉਹ ਪਿਓ ਪੁੱਤ ਹੀ ਉਹ ਚਰਨਾ ਤੇ ਹੈਪੀ।
ਚਰਨਾ ਦਾ ਇੱਥੇ ਹੋ ਗਿਆ।
ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਸਿੰਘ।
ਮਨਜੀਤ ਸਿੰਘ ਜੀ, ਕਿੱਥੋਂ ਆਏ ਹੋ, ਕੀ ਕੰਮ ਕਰਦੇ ਹੋ ਤੁਸੀਂ?
ਕੰਮ ਰਾਹਗੀਰੀ ਦਾ ਕਰਦੇ ਹਾਂ ਜੀ।
ਤੇ ਕੀ ਕੰਮ ਕੀ ਕਰਦੇ ਹੋ ਤੁਸੀਂ?
ਅਸੀਂ ਚਣਾਈ ਦਾ ਕੰਮ ਕਰਦੇ ਸੀਗੇ ਜੀ, ਛੱਤ ਉੱਤੇ ਡਿੱਗ ਪਈ ਸਾਡੇ।
ਤੇ ਤੁਸੀਂ ਛੱਤ ਦੇ ਉੱਪਰ ਸੀ ਜਾਂ ਥੱਲੇ ਸੀ?
ਹਾਂ। ਨਹੀਂ ਨਹੀਂ, ਥੱਲੇ ਖੜ੍ਹੇ ਸੀਗੇ ਜੀ, ਉੱਤੇ ਆ ਡਿੱਗੀ ਸਾਡੇ।
ਥੱਲੇ ਕੀ ਕਰ ਰਹੇ ਸੀ?
ਥੱਲੇ ਅਸੀਂ ਇੱਕ ਗਾਡਰ ਨੂੰ ਸਪੋਰਟ ਲਾ ਰਹੇ, ਉਹ ਸਪੋਰਟ ਨਿਕਲ ਗਈ, ਸਪੋਰਟ ਨਿਕਲਣ ਦੇ ਨਾਲ ਹੀ ਉਹ ਡਿੱਗ ਪਈ।
ਤੇ ਕਿੰਨੀਆਂ ਕੁ ਸੱਟਾਂ ਵੱਜੀਆਂ ਤੁਹਾਡੇ?
ਸੱਟਾਂ ਕੁਛ ਤਾਂ ਜੀ ਤਿੰਨ ਜਣੇ ਤਾਂ ਦਾਬ 'ਚ ਹੀ ਆ, ਇੱਕ ਜਣਾ ਜ਼ਿਆਦਾ ਸੀਰੀਅਸ ਆ ਸਾਡੇ 'ਚੋਂ।
ਤੇ ਕਿੰਨੇ ਜਣੇ ਟੋਟਲ ਹੋਏ ਹੋ ਤੁਸੀਂ ਜ਼ਖਮੀ?
ਅਸੀਂ ਪੰਜ ਜਣੇ ਸੀਗੇ ਜੀ।
ਪੰਜ ਜਣੇ।
ਹਾਂਜੀ।
ਤੇ ਕੌਣ ਕੌਣ ਨੇ ਉਹ?
ਹੁਣ ਨਾਂ ਤਾਂ ਅਸੀਂ ਪੱਕੇ ਨਹੀਂ ਜਾਣਦੇ, ਇੱਕ ਨੂੰ ਤਾਂ ਹੈਪੀ ਕਹਿੰਦੇ ਆ, ਇੱਕ ਦਾ ਨਾਮ ਬਾਈ ਗੁਰਚਰਨ ਆ, ਇੱਕ ਗੋਰਾ, ਇੱਕ ਬਾਈ ਪਿੱਲਾ, ਮੇਰਾ ਨਾਮ ਮਨਜੀਤ ਹੈ। ਹਾਂਜੀ। ਮਾਲਕ ਨੇ ਬਹੁਤ ਬਚਾਅ ਕੀਤਾ ਸਾਡਾ, ਵਧੀਆ।
ਜਿਨ੍ਹਾਂ ਦੇ ਦੋ ਜਣਿਆਂ ਦੇ ਸੱਟਾਂ ਜ਼ਿਆਦਾ ਵੱਜੀਆਂ ਹੈਗੀਆਂ, ਉਹਨਾਂ ਨੂੰ ਹੋਰ ਹਸਪਤਾਲ ਲੈ ਕੇ ਗਏ?
ਹਾਂਜੀ। ਹਾਂਜੀ।
ਕਿੱਥੇ ਲੈ ਗਏ?
ਇਹ ਨਹੀਂ ਪਤਾ ਹੁਣ ਸਾਨੂੰ ਯਾਰ, ਚੱਕ ਕੇ ਲਿਆਏ ਕਿ ਨਹੀਂ ਜੋ ਉੱਦਾਂ ਫਿਰ।
ਉਹ ਉਹਨਾਂ ਦਾ ਕੀ ਨਾਮ ਪਤਾ ਕੁਛ?
ਹਾਂ ਹਾਂ, ਉਹਦਾ ਨਾਂ ਇੱਕ ਦਾ ਨਾਂ ਹੈਪੀ, ਇੱਕ ਦਾ ਨਾਂ ਗੁਰਚਰਨ ਆ।
ਉਹ ਮਾਲਕ ਹੈ?
ਹਾਂਜੀ, ਮਾਲਕ।
ਪਿਓ ਪੁੱਤ ਹੀ ਹੈ ਜੀ ਉਹ।
ਹੂੰ।
ਡਾਕਟਰ ਸਾਹਿਬ, ਐਮਰਜੈਂਸੀ ਦੇ ਵਿੱਚ ਕੁਝ ਕੇਸਿਸ ਆਏ ਨੇ, ਕੁਝ ਮਕਾਨ ਦੀ ਕੋਈ ਛੱਤ ਡਿੱਗੀ ਦੱਸਦੇ ਹੈਗੇ ਨੇ, ਕਿੰਨੇ ਪੇਸ਼ੈਂਟ ਆਏ ਨੇ, ਕੀ ਕੰਡੀਸ਼ਨ ਹੋ ਗਈ?
ਹਾਂਜੀ। ਜੀ, ਸਾਡੇ ਕੋਲ ਸਾਢੇ ਦਸ ਗਿਆਰਾਂ ਵਜੇ ਅਰਾਊਂਡ ਤਿੰਨ ਪੇਸ਼ੈਂਟਸ ਆਏ ਸੀ, ਇੱਕ ਇੱਕ ਕਰਕੇ ਆਏ ਸੀ। ਕਹਿੰਦੇ ਨੇ ਕਿ ਚੂਹੜ ਚੱਕ ਵਿੱਚ ਕਿਸੇ ਘਰ ਦੀ ਛੱਤ ਗਿਰ ਗਈ ਸੀ ਤੇ ਉੱਥੇ ਇਹ ਮਜ਼ਦੂਰ ਕੰਮ ਕਰਦੇ ਸੀ ਤੇ ਉਹਨਾਂ ਉੱਪਰ ਛੱਤ ਗਿਰ ਗਈ ਸੀ, ਤਾਂ ਕਰਕੇ ਆਏ ਨੇ।
ਕਿੱਦਾਂ ਕੰਡੀਸ਼ਨ ਕਿੱਦਾਂ ਉਹਨਾਂ ਦੀ?
ਮਰੀਜ਼ ਵੈਸੇ ਸਟੇਬਲ ਨੇ, ਆਰਥੋ ਕਾਲ ਕਰਾਤੀ ਹੈ ਅਸੀਂ, ਸਾਰੇ ਐਕਸ-ਰੇਜ਼ ਕਰਾਤੇ, ਸਾਰੀਆਂ ਹੋਰ ਰਿਪੋਰਟਾਂ ਕਰਾਤੀਆਂ ਨੇ। ਕਹਿੰਦੇ ਨੇ ਵੈਸੇ ਤਿੰਨ ਮਰੀਜ਼ ਹੀ ਆਏ ਸੀ ਸਾਡੇ ਕੋਲ।
ਤੇ ਵੈਸੇ ਕਹਿ ਰਹੇ ਆ ਕਿ ਅ, ਕੁਝ ਹੋਰ ਵੀ ਸੀਗੇ, ਅਮ, ਕਾਫੀ ਇੰਜਰਡ ਨੇ ਉਹ।
ਜਿਹੜੇ ਉਹਨਾਂ ਦੇ ਨਾਲ ਦੇ ਸਾਨੂੰ ਕਹਿ ਰਹੇ ਨੇ ਕਿ ਮਰੀਜ਼ ਟੋਟਲ ਪੰਜ ਸੀਗੇ, ਜਿਹਦੇ ਵਿੱਚੋਂ ਦੋ ਉਹ ਉੱਧਰੋਂ ਹੀ ਕਿਸੇ ਹੋਰ ਪ੍ਰਾਈਵੇਟ ਹਸਪੀਟਲ ਲੈ ਗਏ ਨੇ, ਉਹਦੇ ਬਾਰੇ ਸਾਨੂੰ ਕੋਈ ਨੌਲੇਜ ਨਹੀਂ ਹੈ। ਸਾਡੇ ਕੋਲ ਤਿੰਨ ਮਰੀਜ਼ ਹੀ ਪਹੁੰਚੇ ਨੇ ਜੀ।
ਪੇਸ਼ੈਂਟ ਠੀਕ ਹੈ ਜੀ ਹੁਣ?
ਠੀਕ ਨੇ?
ਹਾਂਜੀ, ਸਾਰੇ ਮਰੀਜ਼ ਸਟੇਬਲ ਨੇ ਜੀ।